ਹਾਂ ਪਾਲ ਸਿੰਘ ਨੇ ਟੀਟਾ ਗੱਲ ਸੀ ਮਿਸ਼ਕਰਮ ਟੀਚਰ ਤੋਂ ਬੋਲਦੇ ਨੇ ਇਹ ਜਿਹੜਾ ਐਕਸੀਡੈਂਟ ਹੋਇਆ ਕੀ ਹੈ ਜੀ ਪਤਾ ਹੈ ਇਹ ਮੇਰੇ ਕਵਾਰਡੀ ਨੇ ਜੀ ਇੰਦਰਜੀਤ ਸਿੰਘ ਬੱਚਾ ਬਣਾ ਸਾਹਿਬ ਉਹ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਤੇ ਤੇ ਕੋਈ ਸਕਾਪੀਓ ਵਾਲੇ ਸੀਗੇ ਮੁੰਡੇ ਉਹਨੇ ਸਿੱਧੀ ਟੱਕਰ ਹੋ ਗਈ ਜੀ ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ ਤੇ ਕੀ ਕੰਮ ਕੀ ਕਰਦੇ ਨੇ ਇਹ ਫੈਕਟਰੀ ਡਿਊਟੀ ਕਰਦੇ ਨੇ ਫੈਕਟਰੀ ਚ ਉਮਰ ਕਿੰਨੀ ਹੋਊਗੀ 45 ਸਾਲ ਹੈ ਕਿੰਨੇ ਵਜੇ ਦੀ ਘਟਨਾ ਹੈਗੀ 7 ਵਜੇ 5 ਮਿੰਟ ਤੇ ਜੀ ਐਕਸੀਡੈਂਟ ਕਿੱਥੇ ਹੋਇਆ ਜੀ ਇਹ ਬਾਲੇਓ ਕੋਲ ਗਰਾਂਡ ਢਾਬੇ ਦੇ ਨੇੜੇ ਦੇ ਲਈ ਬਿਲਕੁਲ ਇਹਨਾਂ ਦੀ ਮੌਤ ਦੀ ਡੈਥ ਹੋ ਗਈ ਜਾਂ ਹਸਪੀਟਲ ਲੱਗ ਲਾ ਮੌਤ ਦੀ ਡੈਥ ਹੋ ਗਈ ਮੌਤ ਦੀ ਡੈਥ ਹੋ ਗਈ ਤੇ ਗੱਡੀ ਉਹ ਰੋਕੀ ਖੜੀ ਹੈ ਜੀ ਗੱਡੀਆਂ ਦੋਨੇ ਉੱਥੇ ਖੜੀਆਂ ਨੇ ਮੋਟਰਸਾਈਕਲ ਦੀ ਚ ਆ ਉਹਦੇ ਗੱਡੀ ਦੇ ਸਕਾਰਬੀਓ ਦੇ ਤੇ ਗੱਡੀ ਉੱਥੇ ਮੌਜੂਦ ਖੜੀ ਆ ਹਾਂ ਹੌਸ ਨੂੰ ਪਹੁੰਚ ਲਾ ਦੇਤੀ ਸੀ ਹੁਣ ਸਾਹੀ ਆ ਜਿਆ ਭੈਣੀ ਸਾ ਉਹ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆਪਣੇ ਆਸਤ ਲੈਂਦੀ ਆ ਮਚਵੜਾ ਤੁਸੀਂ ਵਾਲਾ ਨੂੰ ਆ ਰਹੇ ਜੀ ਹਾਂਜੀ ਹਾਂਜੀ ਡਿਊਟੀ ਕਰਕੇ ਆਪਣੇ ਆ ਜੀ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜੀ ਟੋਰਪੀ ਗੱਡੀ ਐਕਸੀਡੈਂਟ ਦਾ ਹਾਂਜੀ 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 ਡਾਕਟਰ ਨਵਦੀਪ ਸਿੰਘ ਸਰ ਹੁਣੀ ਥੋੜੀ ਦੇਰ ਪਹਿਲਾਂ ਇੱਕ ਡੈੱਡ ਬੋਡੀ ਆਈ ਹੈ ਜਿਹਨਾਂ ਦਾ ਨਾਮ ਇੰਦਰ ਇੰਦਰਜੀਤ ਸਿੰਘ ਸਨੁਵ ਹਰਵੰਦ ਸਿੰਘ ਆ ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ 50 ਤਕਰੀਬ 50 ਸਾਲ ਦੀ ਉਮਰ ਆ ਉਹਨਾਂ ਦੀ ਤੇ ਜੋ ਐਕਸੀਡੈਂਟ ਨਾਲ ਬਾਲੇ ਦੇ ਕੋਲ ਹੋਇਆ ਕੋਈ ਚੀਜ਼ ਨਾ ਹੋਇਆ ਜੀ ਐਕਸੀਡੈਂਟ ਕਿਹੜੀ ਥਾਂ ਤੇ ਜੀ ਹੈ ਇਹ ਬਾਈਕ ਤੇ ਸੀਗੇ ਤੇ ਐਕਸਲ ਗ੍ਰੀਡ ਕੀ ਨਾ ਅ ਸ਼ਾਇਦ ਜੀਪੀਐਸ ਸਕੋਰਪੀਓ ਵਗੈਰੇ ਸ਼ਰੂ ਹੈ ਅ ਇਨੀ ਡਿਟੇਲ ਮੈਨੂੰ ਨਹੀਂ ਪਤਾ ਬਟ ਇਹ ਹੈ ਕਿ ਅ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਛਵਾੜੇ ਤੋਂ ਉਦੋਂ